ਬਲਜੀਤ ਸਿੰਘ ਕਾਫ਼ੀ ਦਿਨਾਂ ਤੋਂ ਚਿੰਤਾ ਵਿੱਚ ਸੀ ਅਤੇ ਉਸ ਦਾ ਸੁਭਾਅ ਵੀ ਕਾਫ਼ੀ ਚਿੜਚਿੜਾ ਹੋ ਗਿਆ ਸੀ। ਉਹ ਹਮੇਸ਼ਾ ਇਸ ਸੋਚ ਵਿੱਚ ਡੁੱਬਿਆ ਰਹਿੰਦਾ ਸੀ ਕਿ ਘਰ ਦੇ ਸਾਰੇ ਖਰਚੇ ਉਸ ਨੂੰ ਇਕੱਲੇ ਨੂੰ ਚੱਕਣੇ ਪੈਂਦੇ ਹਨ। ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਉਸ ਇਕੱਲੇ ਉੱਪਰ ਸੀ। ਪਰਿਵਾਰ ਵੱਡਾ ਹੋਣ ਕਾਰਨ ਉਸ ਦੇ ਘਰ ਕੋਈ ਨਾ ਕੋਈ ਰਿਸ਼ਤੇਦਾਰ ਆਉਂਦਾ ਜਾਂਦਾ ਰਹਿੰਦਾ। ਉਹ ਇਹਨਾਂ ਗੱਲਾਂ ਬਾਰੇ ਸੋਚ-ਸੋਚ ਕੇ ਆਪਣੀ ਪਤਨੀ ਅਤੇ ਬੱਚਿਆਂ ਉੱਤੇ ਗੁੱਸਾ ਕੱਢਦਾ ਰਹਿੰਦਾ। ਇੱਕ ਦਿਨ ਬਲਜੀਤ ਸਿੰਘ ਦਾ ਬੇਟਾ ਉਸ ਦੇ ਕੋਲ ਆਇਆ ਅਤੇ ਉਸ ਨੇ ਕਿਹਾ ਕਿ ਪਾਪਾ, ਮੈਨੂੰ ਸਕੂਲ ਦਾ ਹੋਮਵਰਕ ਕਰਵਾ ਦੇਵੋ, ਪਰ ਉਹ ਪਹਿਲਾਂ ਹੀ ਪਰੇਸ਼ਾਨ ਸੀ। ਉਸਨੇ ਆਪਣੇ ਬੇਟੇ ਨੂੰ ਝਿੜਕ ਕੇ ਭਜਾ ਦਿੱਤਾ। ਫਿਰ ਜਦੋਂ ਥੋੜ੍ਹੀ ਦੇਰ ਬਾਅਦ ਬਲਜੀਤ ਸਿੰਘ ਦਾ ਗੁੱਸਾ ਸ਼ਾਂਤ ਹੋ ਗਿਆ ਤਾਂ ਉਹ ਆਪਣੇ ਬੇਟੇ ਦੇ ਕਮਰੇ ਵਿੱਚ ਗਿਆ ਤੇ ਉਸਨੇ ਦੇਖਿਆ ਕਿ ਉਸਦਾ ਬੇਟਾ ਸੁੱਤਾ ਹੋਇਆ ਸੀ ਅਤੇ ਉਸਦੇ ਹੱਥ ਵਿੱਚ ਉਸਦੀ ਹੋਮਵਰਕ ਵਾਲੀ ਕਾਪੀ ਸੀ। ਜਦੋਂ ਉਹ ਆਪਣੇ ਬੇਟੇ ਦੇ ਹੱਥ ਵਿੱਚੋਂ ਕਾਪੀ ਫੜ ਕੇ ਇੱਕ ਪਾਸੇ ਰੱਖਣ ਲੱਗਿਆ ਤਾਂ ਉਸਦੀ ਨਜ਼ਰ ਬੇਟੇ ਦੇ ਹੋਮਵਰਕ ਵਾਲੇ ਟਾਈਟਲ 'ਤੇ ਪਈ। ਟਾਈਟਲ ਵਿੱਚ ਲਿਖਿਆ ਸੀ ਕਿ ਉਹਨਾਂ ਚੀਜ਼ਾਂ ਬਾਰੇ ਲਿਖੋ ਜੋ ਸਾਨੂੰ ਸ਼ੁਰੂ ਵਿੱਚ ਚੰਗੀਆਂ ਨਹੀਂ ਲੱਗਦੀਆਂ, ਪਰ ਬਾਅਦ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਉਹੀ ਸਹੀ ਸਨ। ਇਸ ਟਾਈਟਲ 'ਤੇ ਸਾਰੇ ਬੱਚਿਆਂ ਨੇ ਘਰ ਤੋਂ ਇੱਕ ਪੈਰਾਗ੍ਰਾਫ ਲਿਖ ਕੇ ਲੈ ਕੇ ਆਉਣਾ ਸੀ। ਉਸਦਾ ਬੇਟਾ ਵੀ ਉਹ ਪੈਰਾਗ੍ਰਾਫ ਲਿਖ ਚੁੱਕਿਆ ਸੀ। ਫਿਰ ਬਲਜੀਤ ਨੇ ਆਪਣੇ ਬੇਟੇ ਦਾ ਲਿਖਿਆ ਹੋਇਆ ਪੜ੍ਹਨਾ ਸ਼ੁਰੂ ਕੀਤਾ। ਉਸਦੇ ਬੇਟੇ ਨੇ ਲਿਖਿਆ ਸੀ, ਮੈਂ ਆਪਣੇ ਪੱਕੇ ਪੇਪਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਸ਼ੁਰੂ ਵਿੱਚ ਤਾਂ ਇਹ ਮੈਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ, ਪਰ ਇਹ ਪੇਪਰ ਹੋਣ ਤੋਂ ਬਾਅਦ ਛੁੱਟੀਆਂ ਹੋ ਜਾਂਦੀਆਂ ਹਨ, ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਹੈ। ਮੈਂ ਉਹਨਾਂ ਕੌੜੀਆਂ ਅਤੇ ਬੇਸਵਾਦੀਆਂ ਦਵਾਈਆਂ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਸ਼ੁਰੂ ਵਿੱਚ ਉਹ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੀਆਂ, ਬਹੁਤ ਹੀ ਕੌੜੀਆਂ ਲੱਗਦੀਆਂ ਨੇ, ਪਰ ਬਾਅਦ ਵਿੱਚ ਉਹੀ ਮੈਨੂੰ ਠੀਕ ਕਰ ਦਿੰਦੀਆਂ ਨੇ। ਮੈਂ ਉਸ ਘੜੀ ਦਾ ਧੰਨਵਾਦ ਕਰਦਾ ਹਾਂ ਜੋ ਮੈਨੂੰ ਰੋਜ਼ ਸੁਬਾਹ ਜਗਾਉਂਦੀ ਹੈ ਅਤੇ ਮੈਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਮੈਂ ਹਾਲੇ ਵੀ ਜਿਉਂਦਾ ਹਾਂ। ਮੈਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਉਹਨਾਂ ਨੇ ਮੈਨੂੰ ਇੰਨੇ ਚੰਗੇ ਪਾਪਾ ਦਿੱਤੇ, ਕਿਉਂਕਿ ਸ਼ੁਰੂ ਵਿੱਚ ਤਾਂ ਉਹ ਮੈਨੂੰ ਝਿੜਕਦੇ ਹਨ, ਪਰ ਬਾਅਦ ਵਿੱਚ ਉਹੀ ਮੈਨੂੰ ਮੇਰੀ ਮਨਪਸੰਦ ਦੀ ਜਗ੍ਹਾ 'ਤੇ ਘੁਮਾਉਣ ਲੈ ਕੇ ਜਾਂਦੇ ਹਨ, ਮੈਨੂੰ ਚੰਗੀਆਂ-ਚੰਗੀਆਂ ਚੀਜ਼ਾਂ ਖਵਾਉਂਦੇ ਹਨ ਅਤੇ ਮੇਰੇ ਲਈ ਸੋਹਣੇ-ਸੋਹਣੇ ਖਿਡੌਣੇ ਵੀ ਲੈ ਕੇ ਆਉਂਦੇ ਹਨ। ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਕੋਲ ਪਾਪਾ ਹਨ, ਕਿਉਂਕਿ ਮੇਰੇ ਦੋਸਤ ਹੈਰੀ ਕੋਲ ਤਾਂ ਪਿਤਾ ਹੀ ਨਹੀਂ ਹੈ। ਆਪਣੇ ਬੱਚੇ ਦਾ ਹੋਮਵਰਕ ਪੜ੍ਹਨ ਤੋਂ ਬਾਅਦ ਉਸ ਆਦਮੀ ਨੂੰ ਇੰਝ ਲੱਗਿਆ ਜਿਵੇਂ ਕਿ ਉਹ ਗਹਿਰੀ ਨੀਂਦ ਵਿੱਚੋਂ ਜਾਗਿਆ ਹੋਵੇ। ਉਸ ਦੀ ਸੋਚ ਬਦਲ ਚੁੱਕੀ ਸੀ ਕਿਉਂਕਿ ਉਸ ਦੇ ਬੱਚੇ ਦੀਆਂ ਲਿਖੀਆਂ ਹੋਈਆਂ ਗੱਲਾਂ ਉਸ ਦੇ ਦਿਮਾਗ ਵਿੱਚ ਚੱਲ ਰਹੀਆਂ ਸਨ ਤੇ ਜੋ ਉਸਨੇ ਅਖੀਰ ਵਿੱਚ ਗੱਲ ਲਿਖੀ ਸੀ, ਉਸ ਗੱਲ ਨੇ ਉਸ ਦੇ ਹੋਸ਼ ਹੀ ਉਡਾ ਦਿੱਤੇ ਸਨ। ਫਿਰ ਉਸਨੇ ਆਪਣੇ ਮਨ ਨੂੰ ਥੋੜ੍ਹਾ ਸ਼ਾਂਤ ਕੀਤਾ ਅਤੇ ਸੋਚਿਆ, ਮੈਨੂੰ ਘਰ ਵਿੱਚ ਸਾਰੇ ਖਰਚ ਆਪ ਚੱਕਣੇ ਪੈਂਦੇ ਹਨ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਮੇਰੇ ਕੋਲ ਘਰ ਹੈ। ਮੈਂ ਉਹਨਾਂ ਲੋਕਾਂ ਨਾਲੋਂ ਠੀਕ ਹਾਂ ਜਿਨ੍ਹਾਂ ਕੋਲ ਘਰ ਹੀ ਨਹੀਂ ਹੈ। ਮੈਨੂੰ ਆਪਣੇ ਪਰਿਵਾਰ ਦੇ ਖਰਚੇ ਚੱਕਣੇ ਪੈਂਦੇ ਹਨ। ਇਸ ਦਾ ਮਤਲਬ ਇਹ ਹੈ ਕਿ ਮੇਰੇ ਕੋਲ ਪਰਿਵਾਰ ਹੈ, ਘਰ ਵਾਲੀ ਹੈ, ਬੱਚੇ ਹਨ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਹਾਂ, ਕਿਉਂਕਿ ਕਈ ਲੋਕ ਅਜਿਹੇ ਵੀ ਹਨ ਜਿਨ੍ਹਾਂ ਕੋਲ ਪਰਿਵਾਰ ਹੀ ਨਹੀਂ ਹੈ ਤੇ ਦੁਨੀਆ ਵਿੱਚ ਇਕੱਲੇ ਹੀ ਰਹਿੰਦੇ ਹਨ। ਮੇਰੇ ਕੋਲ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਮੇਰੀ ਆਪਣੀ ਕੋਈ ਪਹਿਚਾਣ ਹੈ, ਮੇਰੀ ਸਮਾਜ ਵਿੱਚ ਆਪਣੀ ਕੋਈ ਹੈਸੀਅਤ ਹੈ। ਮੇਰੇ ਕੋਲ ਆਪਣੇ ਹਨ ਜੋ ਸੁੱਖ ਦੁੱਖ ਵਿੱਚ ਮੇਰਾ ਸਾਥ ਦੇਣ ਲਈ ਮੇਰੇ ਕੋਲ ਆਉਂਦੇ ਹਨ। ਹੇ ਪਰਮਾਤਮਾ, ਤੇਰਾ ਬਹੁਤ ਬਹੁਤ ਸ਼ੁਕਰ ਹੈ ਅਤੇ ਪਰਮਾਤਮਾ ਮੈਨੂੰ ਮਾਫ਼ ਕਰ ਦੇਣਾ, ਕਿਉਂਕਿ ਮੈਂ ਤੇਰੀ ਕਿਰਪਾ ਨੂੰ ਸਮਝ ਨਹੀਂ ਸਕਿਆ। ਹੁਣ ਬਲਜੀਤ ਸਿੰਘ ਦੀ ਸੋਚ ਬਿਲਕੁਲ ਹੀ ਬਦਲ ਚੁੱਕੀ ਸੀ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਉਹ ਕਈਆਂ ਨਾਲੋਂ ਬਹੁਤ ਜ਼ਿਆਦਾ ਚੰਗਾ ਹੈ। ਉਸ ਦੀਆਂ ਸਾਰੀਆਂ ਫਿਕਰਾਂ, ਚਿੰਤਾਵਾਂ ਜਾਣੀ ਹਵਾ ਵਿੱਚ ਖੰਭ ਲਾ ਕੇ ਉੱਡ ਗਈਆਂ। ਫਿਰ ਉਹ ਆਪਣੇ ਬੱਚੇ ਕੋਲ ਗਿਆ ਅਤੇ ਉਸ ਨੂੰ ਸੁੱਤੇ ਪਏ ਨੂੰ ਹੀ ਚੱਕ ਕੇ ਗੋਦ ਵਿੱਚ ਲੈ ਲਿਆ ਅਤੇ ਉਸ ਦਾ ਮੱਥਾ ਚੁੰਮਿਆ ਅਤੇ ਪਰਮਾਤਮਾ ਦਾ ਧੰਨਵਾਦ ਕੀਤਾ। ਦੋਸਤੋ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਵੀ ਕਈ ਉਤਰਾਅ ਚੜ੍ਹਾਅ ਆਉਂਦੇ ਹਨ, ਕਈ ਮੁਸ਼ਕਲਾਂ ਆਉਂਦੀਆਂ ਹਨ। ਸਾਨੂੰ ਵੀ ਉਹਨਾਂ ਦਾ ਸਾਹਮਣਾ ਡਟ ਕੇ ਕਰਨਾ ਚਾਹੀਦਾ ਹੈ ਅਤੇ ਸਾਨੂੰ ਆਪਣੀ ਸੋਚ ਸਕਾਰਾਤਮਕ ਰੱਖਣੀ ਚਾਹੀਦੀ ਹੈ। ਦੋਸਤੋ, ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਹੋਈ, ਤੁਸੀਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।